ਅਕਾਲ ਸਾਰੇ ਸੰਗਤਾਂ ਨੂੰ, ਮੈਂ Pamma Dumewal, ਸੋਹਣ ਸਿੰਘ ਡੂਮੇਵਾਲ ਉਹਨਾਂ ਦਾ ਇੱਕ ਲਿਖਿਆ ਹੋਇਆ ਬਿਲਕੁਲ ਨਵਾਂ ਗੀਤ ਤੁਹਾਡੀ ਖਿਦਮਤ, ਆਸ ਕਰਦਾ ਹਾਂ ਤੁਹਾਨੂੰ ਵਧੀਆ ਲੱਗੇਗਾ। ਉਹ ਦਿੱਲੀ ਦੇ ਤਖਤੇ ਤੇ ਬਹਿ ਕੇ ਭੁੱਲ ਜਾਂਦੇ ਕੌਲ ਕਰਾਰਾਂ ਨੂੰ। ਭੁੱਖ ਕੁਰਸੀ ਦੀ ਹੁੰਦੀ ਏ ਬਸ ਸੈਂਟਰ ਸਰਕਾਰਾਂ ਨੂੰ। ਉਹ ਦਿੱਲੀ ਦੇ ਤਖਤੇ ਤੇ ਬਹਿ ਕੇ ਭੁੱਲ ਜਾਂਦੇ ਕੌਲ ਕਰਾਰਾਂ ਨੂੰ। ਭੁੱਖ ਕੁਰਸੀ ਦੀ ਹੁੰਦੀ ਏ ਬਸ ਸੈਂਟਰ ਸਰਕਾਰਾਂ ਨੂੰ। ਅਸੀਂ ਆਸ ਉਹਨਾਂ ਤੇ ਕਿੰਜ ਰੱਖੀਏ, ਆਸ ਉਹਨਾਂ ਤੇ ਕਿੰਜ ਰੱਖੀਏ, ਜਿਹੜੇ ਹੱਕ ਹੀ ਸਾਥੋਂ ਖੋਵੇ। ਓਏ ਸਾਨੂੰ ਲੁੱਟਣਾ ਦਿੱਲੀ ਨੇ, ਹਕੂਮਤ ਜਿਹਦੀ ਮਰਜ਼ੀ ਹੋਵੇ। ਸਾਨੂੰ ਲੁੱਟਣਾ ਸੈਂਟਰ ਨੇ, ਹਕੂਮਤ ਜਿਹਦੀ ਮਰਜ਼ੀ ਹੋਵੇ। ਹਾਂ, ਗਲ 47 ਦੀ ਕਰ ਲਓ, ਨਹੀਂ ਭੁੱਲਿਆ ਅਜੇ 84। ਗਲ 47 ਦੀ ਕਰ ਲਓ, ਨਹੀਂ ਭੁੱਲਿਆ ਅਜੇ 84। ਕਿਹਦੀ ਵਜ੍ਹਾ ਨਾਲ ਸੀ ਹੋਈ ਯਾਰੋ ਭਗਤ ਸਿੰਘ ਨੂੰ ਫਾਂਸੀ? ਕਿਹਦੀ ਵਜ੍ਹਾ ਨਾਲ ਸੀ ਹੋਈ ਯਾਰੋ ਭਗਤ ਸਿੰਘ ਨੂੰ ਫਾਂਸੀ? ਜਦ ਵੀ ਚੇਤਾ ਆ ਜਾਂਦਾ, ਹਾਏ, ਚੇਤਾ ਆ ਜਾਂਦਾ, ਹੰਝੂ ਅੱਖੀਆਂ ਚੋਂ ਤਿਪ ਤਿਪ ਚੋਵੇ। ਓਏ ਸਾਨੂੰ ਲੁੱਟਣਾ ਸੈਂਟਰ ਨੇ, ਹਕੂਮਤ ਜਿਹਦੀ ਮਰਜ਼ੀ ਹੋਵੇ। ਓਏ ਸਾਨੂੰ ਲੁੱਟਣਾ ਦਿੱਲੀ ਨੇ, ਹਕੂਮਤ ਜਿਹਦੀ ਮਰਜ਼ੀ ਹੋਵੇ। ਹੋ ਮੁੱਲ ਸਾਡੇ ਸਿਰਾਂ ਦੇ ਨੇ ਇਹਨਾਂ ਛਿੱਲੜਾਂ ਵੱਟੇ ਪਾਏ। ਅੱਤਵਾਦੀ ਕਹਿ ਕਹਿ ਕੇ ਝੂਠੇ ਕੇਸਾਂ ਵਿੱਚ ਫਸਾਏ। ਅੱਤਵਾਦੀ ਕਹਿ ਕਹਿ ਕੇ ਝੂਠੇ ਕੇਸਾਂ ਵਿੱਚ ਫਸਾਏ। ਸਾਨੂੰ ਖੇਰੂ ਖੇਰੂ ਕਰਕੇ, ਹਾਏ, ਸਾਨੂੰ ਖੇਰੂ ਕਰ ਕਰਕੇ ਖੁਦ ਹੀ ਸੁੱਖ ਦੀ ਨੀਂਦਰ ਸੋਵੇ। ਓਏ ਸਾਨੂੰ ਲੁੱਟਣਾ ਦਿੱਲੀ ਨੇ, ਹਕੂਮਤ ਜਿਹਦੀ ਮਰਜ਼ੀ ਹੋਵੇ। ਸਾਨੂੰ ਲੁੱਟਣਾ ਸੈਂਟਰ ਨੇ, ਹਕੂਮਤ ਜਿਹਦੀ ਮਰਜ਼ੀ ਹੋਵੇ। ਹੋ ਅਫਗਾਨਿਸਤਾਨ ਤੱਕ ਸੀ ਜਿਹੜਾ ਰਾਜ ਕਦੇ ਸੀ ਕਰਦਾ, ਅਫਗਾਨਿਸਤਾਨ ਤੱਕ ਸੀ ਜਿਹੜਾ ਰਾਜ ਕਦੇ ਸੀ ਕਰਦਾ, ਚੰਡੀਗੜ੍ਹ ਸਾਡਾ ਏ ਅੱਜ ਹੱਕ ਮੰਗਦਾ ਏ ਜੋ ਡਰਦਾ। ਚੰਡੀਗੜ੍ਹ ਸਾਡਾ ਏ ਅੱਜ ਮੰਗਦਾ ਏ ਹੱਕ ਡਰਦਾ। ਰੂਹ ਨਲੂਏ ਸਰਦਾਰਾਂ ਦੀ, ਹਾਏ, ਰੂਹ ਨਲੂਏ ਸਰਦਾਰਾਂ ਦੀ, ਸੋਹਣ ਸਿਆਂ ਦੱਸ ਕਿਉਂ ਨਾ ਰੋਵੇ। ਓਏ ਸਾਨੂੰ ਲੁੱਟਣਾ ਸੈਂਟਰ ਨੇ, ਹਕੂਮਤ ਜਿਹਦੀ ਮਰਜ਼ੀ ਹੋਵੇ। ਓਏ ਸਾਨੂੰ ਲੁੱਟਣਾ ਦਿੱਲੀ ਨੇ, ਹਕੂਮਤ ਜਿਹਦੀ ਮਰਜ਼ੀ ਹੋਵੇ, ਹਕੂਮਤ ਜਿਹਦੀ ਮਰਜ਼ੀ ਹੋਵੇ, ਹਕੂਮਤ ਜਿਹਦੀ ਮਰਜ਼ੀ ਹੋਵੇ। ਓ ਹੋ। ਸੁਣ ਕੇ ਜ਼ਰੂਰ ਦੱਸਿਓ ਕਿਵੇਂ ਲੱਗਿਆ। ਤੁਹਾਡੇ ਫੀਡਬੈਕ ਦੀ ਆਸ ਦੇ ਵਿੱਚ Pamma Dumewal. ਸਤਿ ਸ੍ਰੀ ਅਕਾਲ।